ਪੰਜ ਪੈਸੇ ਮੰਗਾਏ ਡਬਲ ਤਾਂਬੇ ਦੇ, ਸ੍ਰੀ ਫਲ ਇੱਕ ਨਾਰੀਅਲ। ਇੱਥੇ ਕਈਆਂ ਨੂੰ ਨਾਰੀਅਲ ਤੋਂ ਹੀ ਐਲਰਜੀ ਹੈ, ਨਾਰੀਅਲ ਤੇ ਬੜੇ ਤਬਕਦੇ। ਉੱਥੇ ਕੈਨੇਡਾ ਮੈਂ ਕਥਾ ਕਰਨ ਗਿਆ ਇੱਕ ਅਖੰਡ ਪਾਠ ਤੇ, ਉੱਥੇ ਪਿਆ ਨਾਰੀਅਲ। ਇੱਕ ਗਿਆਨਾ ਸੁਹਾ ਆ ਗਿਆ ਮੈਨੂੰ, ਕਹਿੰਦਾ ਬਾਬਾ ਜੀ ਇਹ ਨਾਰੀਅਲ ਕਾਹਤੇ ਰੱਖਿਆ? ਮੈਂ ਸਮਝ ਗਿਆ ਉਹਦੀ ਨਾੜ। ਮੈਂ ਕਿਹਾ ਇਹਨੇ ਐ ਨਹੀਂ ਲੋਟ ਆਉਣਾ। ਮੈਂ ਕਿਹਾ ਸਾਡੇ ਕੋਲ ਤਾਂ ਤਿੰਨ ਦਿਨ ਦਾ ਪਿਆ, ਤੇਰੇ ਇਹਨੇ ਕੀ ਡਾਂਗ ਮਾਰੀ ਆਉਂਦੇ ਤੇ, ਤੂੰ ਮੱਥਾ ਸਵਾਰ ਕੇ ਟੇਕੇ ਨਹੀਂ, ਪਹਿਲਾਂ ਨਾਰੀਅਲ ਨੂੰ ਚਿੰਬੜ ਗਿਆ। ਸਾਡੇ ਕੋਲ ਤਾਂ ਮੈਂ ਕਿਹਾ ਤਿੰਨ ਦਿਨ ਦਾ ਪਿਆ, ਸਾਨੂੰ ਤਾਂ ਕੁਝ ਕਿਹਾ ਨਹੀਂ ਨੇ, ਤੈਨੂੰ ਕੀ ਤਕਲੀਫ ਕੀਤੀ? ਨਹੀਂ, ਕਹਿੰਦਾ ਬਾਹਮਣ ਇਹ ਬਾਬਾ ਜੀ ਨਾਰੀਅਲ ਅਖੇ ਬਾਹਮਣਾਂ ਦਾ ਹੁੰਦਾ। ਮੈਂ ਕਿਹਾ ਫਿਰ ਅਸਲ ਮੂਰਖਾਨੰਦ ਹੈ ਤੂੰ, ਤੈਨੂੰ ਗਿਆਨੀ ਐਵੇਂ ਕਹਿੰਦੇ। ਕਹਿੰਦਾ ਕਾਹਤੇ ਜੀ? ਮੈਂ ਕਿਹਾ ਨਾਰੀਅਲ ਤੇ ਇੱਕ ਦਰਖਤ ਨੂੰ ਲੱਗਦਾ, ਜਿਵੇਂ ਸੇਬ ਲੱਗਦੇ ਨੇ, ਅੰਬ ਲੱਗਦੇ ਨੇ, ਅਮਰੂਦ ਲੱਗਦੇ ਨੇ, ਦਰਖਤ ਨੂੰ ਲੱਗਦਾ ਨਾ। ਮੈਂ ਕਿਹਾ ਬਾਹਮਣਾਂ ਦੇ ਗਿੱਟਿਆਂ ਨੂੰ ਲੱਗਦਾ ਨਾਰੀਅਲ, ਕਿ ਬਾਹਮਣਾਂ ਦੀ ਕੂਹਣੀ ਨੂੰ ਲੱਗਦਾ ਨਾਰੀਅਲ? ਉਹ ਰੱਖੋ ਨਾ ਰੱਖੋ ਤੇ ਬਾਹਮਣ ਕੀ ਲੱਗਦੇ ਨੇ ਨਾਰੀਅਲ ਦੇ ਬਈ? ਇਹ ਤਾਂ ਦਰਖਤ ਨੂੰ ਲੱਗਣ ਵਾਲਾ ਫਲ ਹੈ ਇੱਕ, ਤੁਹਾਨੂੰ ਅਲਰਜੀ ਹੈ ਨਾ ਰੱਖੋ ਬਈ, ਪਰ ਬਾਹਮਣਾਂ ਨੂੰ ਕਾਹਨੂੰ ਦਿੰਦੇ ਹੋ? ਨਾਰੀਅਲ ਬਾਹਮਣਾਂ ਨੂੰ ਦੇ ਦਿਓ, ਸੇਬ ਬਾਣੀਆਂ ਨੂੰ ਦੇ ਦਿਓ, ਅੰਬ ਖੱਤਰੀਆਂ ਨੂੰ ਦੇ ਦਿਓ, ਅੰਗੂਰ ਦੇ ਦਿਓ ਮੁਸਲਮਾਨਾਂ ਨੂੰ, ਤੁਸੀਂ ਟੱਲੀਆਂ ਵਜਾਉਂਦੇ ਫਿਰਿਓ। ਵੇਖੋ ਕੈਸੀ ਮਨ ਮਤ ਆਈ ਹੈ, ਉਹੀ ਰਜਿਸਟਰੀਆਂ ਕਰਾਤੀਆਂ ਚੀਜ਼ਾਂ ਦੀ। ਤੁਹਾਨੂੰ ਨਹੀਂ ਚੰਗਾ ਲੱਗਦਾ ਨਾ ਵਰਤੋ, ਪਰ ਬਾਹਮਣਾਂ ਨਾਲ ਕਾਹਨੂੰ ਵਿਚਾਰ ਨੂੰ ਫਸਾਉਂਦੇ ਉਹਨੂੰ? ਉਹ ਤਾਂ ਦਰਖਤ ਨੂੰ ਲੱਗਣ ਵਾਲਾ ਫਲ ਹੈ। ਨਾਰੀਅਲ ਫਲ ਸੇਂਬਰ ਪਾਕਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ ਹੈ, ਦਰਖਤ ਨੂੰ ਲੱਗਦਾ। ਤੇ ਹੋਰ ਵੀ ਤੁਸੀਂ ਵੇਖਿਆ ਹੋਣਾ, ਕਲਕੱਤੇ ਜਾਂਦੇ ਹੋ ਕਦੇ, ਸਾਨੂੰ ਜਾਣਾ ਪੈਂਦਾ ਮਦਰਾਸ, ਪੂਨੇ, ਉੱਥੇ ਜਿੰਨੇ ਸਿੱਖ ਰਹੇ ਨੇ ਨਾ, ਉਹਨਾਂ ਦੇ ਘਰ ਤੁਸੀਂ ਜਾਓ, ਉਹ ਕੁਝ ਨਹੀਂ ਪਿਲਾਉਂਦੇ ਤੁਹਾਨੂੰ, ਸਭ ਤੋਂ ਪਹਿਲਾਂ ਨਾਰੀਅਲ ਭੰਨ ਕੇ ਪਿਲਾਉਣਗੇ। ਪੰਦਰਾਂ ਪੰਦਰਾਂ ਨਾਰੀਅਲ ਇੱਕ ਇੱਕ ਸਿੱਖ ਨਿੱਤ ਪੀਂਦਾ ਹੈ, ਤਾਂ ਉਹ ਤਾਂ ਪਿਓਰ ਬਾਹਮਣ ਬਣ ਗਏ ਹੋਣੇ ਅੱਜ ਖੇ ਕੋਸਾ, ਉਹਨਾਂ ਦੇ ਅੰਦਰ ਜਾਂਦਾ ਨਾਰੀਅਲ। ਇਹ ਬੀਬੀਆਂ ਬੈਠੀਆਂ ਸਾਡੀਆਂ, ਇਹ ਪਤਾ ਨਹੀਂ ਇੱਕ ਇੱਕ ਸਾਲ ਵਿੱਚ ਡੇਢ ਡੇਢ ਕਿਲੋ ਨਾਰੀਅਲ ਦਾ ਤੇਲ ਸਿਰ ਨੂੰ ਲਾ ਦਿੰਦੀ ਹੈ। ਦੇਖੋ ਤਾਂ ਬਾਹਮਣੀਆਂ ਤਾਂ ਨਹੀਂ ਬਣ ਗਈਆਂ, ਆਨ ਸਿਰ 'ਚ ਤੇਲ ਪਾਉਂਦੀ ਹੈ, ਇਹਨਾਂ ਦਾ ਕੱਖ ਨਹੀਂ ਪਕੜੇ। ਤੇ ਮਾਂ ਦੇ ਕੋਲ ਪਿਆ ਪਤਾ ਨਹੀਂ ਕੀ ਚੂੰਡੀਆਂ ਵੱਢਦਾ ਉਹ। ਉਹ ਰੱਖਣਾ ਰੱਖੋ ਨਾ ਰੱਖੋ, ਪਰ ਨੁਕਤਾ ਚੀਨੀ ਕਿਉਂ ਕਰਦੇ? ਦਸਾਂ ਗੁਰੂਆਂ ਨੇ ਜਦ ਇੱਕ ਦੂਜੇ ਗੁਰੂ ਨੂੰ ਗੁਰਗੱਦੀ ਦਿੱਤੀ, ਨਾਰੀਅਲ ਰੱਖ ਕੇ ਮੱਥਾ ਟੇਕੇ। ਸਾਰਾ ਸੂਰਜ ਪ੍ਰਕਾਸ਼ ਪੜੋ ਆ ਗੁਰੂ ਗ੍ਰੰਥ ਸਾਹਿਬ ਸਤਾਰਾਂ ਸੌ ਪੈਂਹਠ ਕੱਤਕ ਵਦੀ ਦੂਜ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ, ਜਦ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਦਿੱਤੀ, ਪੰਜ ਪੈਸੇ ਨਾਰੀਅਲ ਰੱਖ ਕੇ ਮੱਥਾ ਟੇਕਿਆ ਗੁਰੂ ਗੋਬਿੰਦ ਸਿੰਘ ਜੀ ਨੇ। ਉਹਨਾਂ ਤੋਂ ਵੱਡਾ ਕਿਹੜਾ ਖਾਲਸਾ ਜੰਮੂਗਾ? ਇੱਥੇ ਪਤਾ ਨਹੀਂ ਕੀ ਹੁੰਦਾ, ਨੁਕਤਾ ਚੀਨੀ ਬਸ। ਹਰਕ੍ਰਿਸ਼ਨ ਸਾਹਿਬ ਜਿਨ੍ਹਾਂ ਦਾ ਅੱਜ ਪ੍ਰਕਾਸ਼ ਦਿਨ ਹੈ, ਉਹਨਾਂ ਨੇ ਦਿੱਲੀ ਤੋਂ ਸ਼ਹਿਰ ਵਿੱਚ ਸਿੱਖ ਭੇਜ ਕੇ ਪੰਜ ਪੈਸੇ ਤੇ ਨਾਰੀਅਲ ਮੰਗਾਇਆ, ਉਹ ਥਾਲ ਵਿੱਚ ਰੱਖੇ, ਉੱਠ ਨਹੀਂ ਸੀ ਸਕਦੇ ਉਹ, ਜੋ ਐਸੀ ਅਵਸਥਾ ਸੀ ਮਹਾਰਾਜ ਦੀ।
ਤੇ ਬੈਠੇ ਬੈਠਿਆਂ ਨੇ ਪੰਜ ਪਰਕਰਮਾ ਕੀਤੀਆਂ ਮਨ ਕਰਕੇ ਉਸ ਥਾਲ ਦੀਆਂ, ਤੇ ਪੰਜ ਵਾਰ ਟੇਕਿਆ ਮੱਥਾ ਤੇ ਕਹਿ ਦਿੱਤਾ ਬਾਬਾ ਭਇਓ ਬਕਾਲੇ। ਬਕਾਲਾ ਸ਼ਹਿਰ ਤੇ ਨਿਸ਼ਾਨੀ ਦੱਸੀ ਕੌਣ ਹੈ, ਉਹ ਸਿੱਖੋ ਉਕਤਾ ਨਾ ਜਾਏ। ਪੰਜ ਪੈਸੇ ਮੰਗਾਏ ਡਬਲ ਤਾਂਬੇ ਦੇ, ਸ੍ਰੀ ਫਲ ਇੱਕ ਨਾਰੀਅਲ। ਇੱਥੇ ਕਈਆਂ ਨੂੰ ਨਾਰੀਅਲ ਤੋਂ ਹੀ ਅਲਰਜੀ ਹੈ, ਨਾਰੀਅਲ ਤੇ ਬੜੇ ਤਬਕਦੇ। ਉੱਥੇ ਕੈਨੇਡਾ ਮੈਂ ਕਥਾ ਕਰਨ ਗਿਆ ਇੱਕ ਅਖੰਡ ਪਾਠ ਤੇ, ਉੱਥੇ ਪਿਆ ਨਾਰੀਅਲ। ਇੱਕ ਗਿਆਨਾ ਸੁਹਾ ਆ ਗਿਆ ਮੈਨੂੰ, ਕਹਿੰਦਾ ਬਾਬਾ ਜੀ ਇਹ ਨਾਰੀਅਲ ਕਾਹਤੇ ਰੱਖਿਆ? ਮੈਂ ਸਮਝ ਗਿਆ ਉਹਦੀ ਨਾੜ। ਮੈਂ ਕਿਹਾ ਇਹਨੇ ਐ ਨਹੀਂ ਲੋਟ ਆਉਣਾ। ਮੈਂ ਕਿਹਾ ਸਾਡੇ ਕੋਲ ਤਾਂ ਤਿੰਨ ਦਿਨ ਦਾ ਪਿਆ, ਤੇਰੇ ਇਹਨੇ ਕੀ ਡਾਂਗ ਮਾਰੀ ਆਉਂਦੇ ਤੇ ਤੂੰ ਮੱਥਾ ਸਵਾਰ ਕੇ ਟੇਕੇ ਨਹੀਂ, ਪਹਿਲਾਂ ਨਾਰੀਅਲ ਨੂੰ ਚਿੰਬੜ ਗਿਆ। ਸਾਡੇ ਕੋਲ ਤਾਂ ਮੈਂ ਕਿਹਾ ਤਿੰਨ ਦਿਨ ਦਾ ਪਿਆ, ਸਾਨੂੰ ਤਾਂ ਕੁਝ ਕਿਹਾ ਨਹੀਂ ਨੇ, ਤੈਨੂੰ ਕੀ ਤਕਲੀਫ ਕੀਤੀ? ਨਹੀਂ ਕਹਿੰਦਾ ਬਾਮਾ ਇਹ ਬਾਬਾ ਜੀ ਨਾਰੀਅਲ ਅਖੇ ਬਾਹਮਣਾ ਦਾ ਹੁੰਦਾ। ਮੈਂ ਕਿਹਾ ਫਿਰ ਅਸਲ ਮੂਰਖਾਨੰਦ ਹੈ ਤੂੰ, ਤੈਨੂੰ ਗਿਆਨੀ ਐਵੇਂ ਕਹਿੰਦੇ। ਕਹਿੰਦਾ ਕਾਹਤੇ ਜੀ? ਮੈਂ ਕਿਹਾ ਨਾਰੀਅਲ ਤੇ ਇੱਕ ਦਰਖਤ ਨੂੰ ਲੱਗਦਾ, ਜਿਵੇਂ ਸੇਬ ਲੱਗਦੇ ਨੇ, ਅੰਬ ਲੱਗਦੇ ਨੇ, ਅਮਰੂਦ ਲੱਗਦੇ ਨੇ, ਦਰਖਤ ਨੂੰ ਲੱਗਦਾ ਨਾ। ਮੈਂ ਕਿਹਾ ਬਾਹਮਣਾ ਦੇ ਗਿੱਟਿਆਂ ਨੂੰ ਲੱਗਦਾ ਨਾਰੀਅਲ ਕਿ ਬਾਹਮਣਾ ਦੀ ਕੂਹਣੀ ਨੂੰ ਲੱਗਦਾ ਨਾਰੀਅਲ? ਉਹ ਰੱਖੋ ਨਾ ਰੱਖੋ ਤੇ ਬਾਹਮਣ ਕੀ ਲੱਗਦੇ ਨੇ ਨਾਰੀਅਲ ਦੇ ਬਈ? ਇਹ ਤਾਂ ਦਰਖਤ ਨੂੰ ਲੱਗਣ ਵਾਲਾ ਫਲ ਹੈ ਇੱਕ, ਤੁਹਾਨੂੰ ਅਲਰਜੀ ਹੈ ਨਾ ਰੱਖੋ ਬਈ, ਪਰ ਬਾਹਮਣਾਂ ਨੂੰ ਕਾਹਨੂੰ ਦਿੰਦੇ ਹੋ? ਨਾਰੀਅਲ ਬਾਹਮਣਾਂ ਨੂੰ ਦੇ ਦਿਓ, ਸੇਬ ਬਾਣੀਆਂ ਨੂੰ ਦੇ ਦਿਓ, ਅੰਬ ਖੱਤਰੀਆਂ ਨੂੰ ਦੇ ਦਿਓ, ਅੰਗੂਰ ਦੇ ਦਿਓ ਮੁਸਲਮਾਨਾਂ ਨੂੰ, ਤੁਸੀਂ ਟੱਲੀਆਂ ਵਜਾਉਂਦੇ ਫਿਰਿਓ। ਦੇਖੋ ਕੈਸੀ ਮਨ ਮਤ ਆਈ ਹੈ, ਉਹੀ ਰਜਿਸਟਰੀਆਂ ਕਰਾਤੀਆਂ ਚੀਜ਼ਾਂ ਦੀ। ਤੁਹਾਨੂੰ ਨਹੀਂ ਚੰਗਾ ਲੱਗਦਾ ਨਾ ਵਰਤੋ, ਪਰ ਬਾਹਮਣਾਂ ਨਾਲ ਕਾਹਨੂੰ ਵਿਚਾਰੇ ਨੂੰ ਫਸਾਉਂਦੇ ਉਹਨੂੰ? ਉਹ ਤਾਂ ਦਰਖਤ ਨੂੰ ਲੱਗਣ ਵਾਲਾ ਫਲ ਹੈ। ਨਾਰੀਅਲ ਫਲ ਸੇਂਬਰ ਪਾਕਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ ਹੈ, ਦਰਖਤ ਨੂੰ ਲੱਗਦਾ। ਤੇ ਹੋਰ ਵੀ ਤੁਸੀਂ ਵੇਖਿਆ ਹੋਣਾ, ਕਲਕੱਤੇ ਜਾਂਦੇ ਹੋ ਕਦੇ, ਸਾਨੂੰ ਜਾਣਾ ਪੈਂਦਾ ਮਦਰਾਸ, ਪੂਨੇ, ਉੱਥੇ ਜਿੰਨੇ ਸਿੱਖ ਰਹੇ ਨੇ ਨਾ, ਉਹਨਾਂ ਦੇ ਘਰ ਤੁਸੀਂ ਜਾਓ, ਉਹ ਕੁਝ ਨਹੀਂ ਪਿਲਾਉਂਦੇ ਤੁਹਾਨੂੰ, ਸਭ ਤੋਂ ਪਹਿਲਾਂ ਨਾਰੀਅਲ ਭੰਨ ਕੇ ਪਿਲਾਉਣਗੇ। ਪੰਦਰਾਂ ਪੰਦਰਾਂ ਨਾਰੀਅਲ ਇੱਕ ਇੱਕ ਸਿੱਖ ਨਿੱਤ ਪੀਂਦਾ ਹੈ, ਤਾਂ ਉਹ ਤਾਂ ਪਿਓਰ ਬਾਹਮਣ ਬਣ ਗਏ ਹੋਣੇ ਅੱਜ ਖੇ ਕੋ ਉਹਨਾਂ ਦੇ ਅੰਦਰ ਜਾਂਦਾ ਨਾਰੀਅਲ। ਇਹ ਬੀਬੀਆਂ ਬੈਠੀਆਂ ਸਾਡੀਆਂ, ਇਹ ਪਤਾ ਨਹੀਂ ਇੱਕ ਇੱਕ ਸਾਲ ਵਿੱਚ ਡੇਢ ਡੇਢ ਕਿਲੋ ਨਾਰੀਅਲ ਦਾ ਤੇਲ ਸਿਰ ਨੂੰ ਲਾ ਦਿੰਦੀ ਹੈ। ਦੇਖੋ ਤਾਂ ਬਾਹਮਣੀਆਂ ਤਾਂ ਨਹੀਂ ਬਣ ਗਈਆਂ, ਆਨ ਸਿਰ 'ਚ ਤੇਲ ਪਾਉਂਦੀ ਹੈ, ਇਹਨਾਂ ਦਾ ਕੱਖ ਨਹੀਂ ਪਕੜੇ। ਤੇ ਮਾਂ ਦੇ ਕੋਲ ਪਿਆ ਪਤਾ ਨਹੀਂ ਕੀ ਚੂੰਡੀਆਂ ਵੱਢਦਾ ਉਹ। ਉਹ ਰੱਖਣਾ ਰੱਖੋ ਨਾ ਰੱਖੋ, ਪਰ ਨੁਕਤਾ ਚੀਨੀ ਕਿਉਂ ਕਰਦੇ? ਦਸਾਂ ਗੁਰੂਆਂ ਨੇ ਜਦ ਇੱਕ ਦੂਜੇ ਗੁਰੂ ਨੂੰ ਗੁਰਗੱਦੀ ਦਿੱਤੀ, ਨਾਰੀਅਲ ਰੱਖ ਕੇ ਮੱਥਾ ਟੇਕੇ। ਸਾਰਾ ਸੂਰਜ ਪ੍ਰਕਾਸ਼ ਪੜੋ ਆ ਗੁਰੂ ਗ੍ਰੰਥ ਸਾਹਿਬ ਸਤਾਰਾਂ ਸੌ ਪੈਂਹਠ ਕੱਤਕ ਵਦੀ ਦੂਜ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ, ਜਦ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਦਿੱਤੀ, ਪੰਜ ਪੈਸੇ ਨਾਰੀਅਲ ਰੱਖ ਕੇ ਮੱਥਾ ਟੇਕਿਆ ਗੁਰੂ ਗੋਬਿੰਦ ਸਿੰਘ ਜੀ। ਉਹਨਾਂ ਤੋਂ ਵੱਡਾ ਕਿਹੜਾ ਖਾਲਸਾ ਜੰਮੂਗਾ?
ਇੱਥੇ ਪਤਾ ਨਹੀਂ ਕੀ ਹੁੰਦਾ, ਨੁਕਤਾ ਚੀਨੀ ਬਸ। ਹਰਕ੍ਰਿਸ਼ਨ ਸਾਹਿਬ ਜਿਨ੍ਹਾਂ ਦਾ ਅੱਜ ਪ੍ਰਕਾਸ਼ ਦਿਨ ਹੈ, ਉਹਨਾਂ ਨੇ ਦਿੱਲੀ ਤੋਂ ਸ਼ਹਿਰ ਵਿੱਚ ਸਿੱਖ ਭੇਜ ਕੇ ਪੰਜ ਪੈਸੇ ਤੇ ਨਾਰੀਅਲ ਮੰਗਾਇਆ। ਉਹ ਥਾਲ ਵਿੱਚ ਰੱਖੇ, ਉੱਠ ਨਹੀਂ ਸੀ ਸਕਦੇ ਉਹ, ਜੋ ਐਸੀ ਅਵਸਥਾ ਸੀ ਮਹਾਰਾਜ ਦੀ। ਤੇ ਬੈਠੇ ਬੈਠਿਆਂ ਨੇ ਪੰਜ ਪਰਕਰਮਾ ਕੀਤੀਆਂ ਮਨ ਕਰਕੇ ਉਸ ਥਾਲ ਦੀਆਂ, ਤੇ ਪੰਜ ਵਾਰ ਟੇਕਿਆ ਮੱਥਾ ਤੇ ਕਹਿ ਦਿੱਤਾ, ਬਾਬਾ ਭਇਓ ਬਕਾਲੇ ਮਾਹਿ।